ਟੀਅਰ ਗੈਸ ਆ ਗਈ, ਟੀਅਰ ਗੈਸ ਆ ਗਈ।
ਲੋਕ ਏਕਤਾ ਜਿੰਦਾਬਾਦ।
ਪ੍ਰਧਾਨ, ਉਹ ਟੀਅਰ ਗੈਸ ਛੱਡਣ ਲੱਗਿਆ ਕਿ ਇਹਦੇ ਬੰਨ ਕੇ ਪਾਸੇ ਮਾਰਿਓ।
ਭਰਾਵੋ, ਪੂਰੀ ਅੱਗੇ ਟੀਅਰ ਗੈਸ ਛੱਡਣ ਵਾਸਤੇ ਫੌਜ ਪੁਲਿਸ ਤਿਆਰ ਹੈ, ਕੋਈ ਗੱਲ ਨਹੀਂ। ਆਹ ਗੋਲਾ ਲਿਆਉਂਦਾ ਵਾ, ਚੱਕ ਕੇ ਹੱਥ ਨਾਲ ਪਰਾਂ ਛੱਡ ਦੋ, ਕੋਈ ਗੱਲ ਨਹੀਂ।
ਦੇਖੋ, ਇੱਥੋਂ ਦੀ ਮਾਨ ਸਰਕਾਰ ਐਡੇ ਜ਼ਬਰ ਤੇ ਆਈ ਹੋਈ ਹੈ, ਲੋਕਾਂ ਤੇ ਅੱਥਰੂ ਗੈਸ ਛੱਡ ਰਹੀ ਹੈ, ਡਾਂਗਾਂ।
ਅੱਗੇ ਵਧੋ, ਅੱਗੇ ਵਧੋ, ਅੱਗੇ, ਅੱਗੇ ਵਧੋ, ਅੱਗੇ, ਸ਼ਾਬਾਸ਼। ਅੱਗੇ ਇਹ ਡਾਂਗ ਮਾਰਦੇ ਨੇ ਬਰਾਬਰ, ਡਾਂਗ ਠੋਕੋ, ਇਹ ਡਾਂਗ ਮਾਰ ਲਓ, ਪੁਲਿਸ ਡਾਂਗ ਮਾਰੋ।
ਦੇਖੋ, ਕਿਸਾਨਾਂ ਦੇ ਜ਼ਮੀਨ ਧੱਕੇ ਦੇ ਨਾਲ ਅਕਵਾਇਰ ਕੀਤੀ ਹੈ। ਉਸ ਜ਼ਮੀਨ ਦੀ ਜਿਹੜਾ ਕਬਜ਼ਾ ਇੱਥੋਂ ਦੇ ਕਿਸਾਨ ਲੈਣ ਚੱਲੇ ਆ, ਉਸ ਕਿਸਾਨਾਂ ਦੇ ਰਾਹ ਦੇ ਵਿੱਚ ਅੜਿੱਕਾ ਡਾਹ ਰਹੀ ਹੈ ਇੱਥੋਂ ਦੀ ਪੰਜਾਬ ਸਰਕਾਰ। ਕਾਰ ਬਾਈ, ਆਹ ਦੱਬਿਓ। ਹੁਣ ਆਉਣਗੇ ਬਾਈ ਉਹ। ਆ ਤੇ ਡਿੱਗ ਰਹੇ ਆ। ਉਹ ਦੇਖੋ, ਸਾਡੇ ਬਾਪੂਆਂ ਤੇ ਸ਼ਰੇਆਮ ਪਾਣੀ ਦੀਆਂ ਬੁਛਾੜਾਂ ਚਲਾਈਆਂ ਜਾ ਰਹੀਆਂ।
ਆਹ ਦੇਖ ਲਓ ਭਰਾਵੋ, ਪੰਜਾਬ ਦੇ ਵਿੱਚ ਗੋਲੇ, ਅੱਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ punjab police ਦਾਗ ਰਹੀ ਹੈ। ਆਹ ਦੇਖ ਲਓ punjab police, ਆਹ punjab police. ਆ ਲਓ, ਆ ਲਓ।
ਓ ਬੋਲੋ, ਬੋਲੋ, ਅੱਗੇ ਵਧੋ, ਅੱਗੇ, ਅੱਗੇ ਵਧੋ, ਅੱਗੇ, ਅੱਗੇ ਆ ਗਈ ਪੁਲਿਸ, ਆ ਗਈ। ਅੱਗੇ ਵਧੋ, ਅੱਗੇ ਭਾਈ, ਅੱਗੇ ਵਧੋ, ਅੱਗੇ, ਅੱਗੇ ਵਧੋ।
ਆ ਜਾਓ, ਆ ਜਾਓ। ਹੁਣ ਦੇਖੋ,
ਇਸ ਕਰਕੇ ਆਪਾਂ ਆਪਣੀ ਜ਼ਮੀਨ
ਸਰਕਾਰਾਂ
ਪੈਂਦਾ ਇਸ ਕਰਕੇ ਅੱਗੇ ਵਧੋ, ਸਾਰੇ ਭਰਾਵਾਂ ਨੂੰ ਬੇਨਤੀ ਆ, ਆਓ।
ਪੁਲਿਸ ਪ੍ਰਸ਼ਾਸਨ ਨੇ ਜ਼ੋਰ ਲਾ ਕੇ ਦੇਖ ਲਿਆ, ਅਥਰੂ ਗੈਸ ਦੇ ਗੋਲੇ ਵੀ ਸਿੱਟ ਲਿਆ, ਬੰਬ ਵੀ ਚਲਾ ਕੇ ਦੇਖ ਲਿਆ, ਪਾਣੀ ਦੀਆਂ ਬੁਛਾੜਾਂ ਵੀ ਮਾਰ ਲੀਆਂ। ਲੋਕਾਂ ਦੇ ਉੱਤੇ ਡਰਾਬਾ ਪਾ ਕੇ ਦੱਬਣ ਦੀ ਕੋਸ਼ਿਸ਼ ਕਰਨ ਲਈ ਵੱਧ ਕੇ ਆਏ ਸੀ, ਉਹ ਵੀ ਦੇਖ ਲਿਆ ਤੇ ਕਿਸਾਨ ਅੜੇ ਖੜੇ ਆ ਇਹਨਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਸਿਵਲ ਪ੍ਰਸ਼ਾਸਨ ਵਾਲੇ ਖੁਦ ਡਾਂਗਾ ਚੱਕੀ ਖੜੇ ਆ।
ਅੱਗੇ ਵਧੋ।
ਇਕੱਠੀ ਹੋ ਗਈ ਜਨਤਾ ਸਾਰੀ। ਬਠਿੰਡੇ ਦਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆ ਜਾਓ ਵੀ, ਆ ਜਾਓ, ਆ ਜਾਓ। ਸਿੱਧੀਆਂ ਦਾ ਦਮ ਹੈ ਤਾਂ ਦਮ, ਸਿੱਧੀਆਂ ਹੱਥ 'ਚ ਮਾਰੋ।
ਸਾਰੇ ਭਰਾਵਾਂ ਨੂੰ ਬੇਨਤੀ ਆ, ਜਿਹੜੇ ਪਿੱਛੇ ਖੜੇ ਹੋ ਭਰਾਵੋ, ਅੱਗੇ ਆਓ, ਕੋਈ ਗੱਲ ਨਹੀਂ। ਬੰਦੇ ਆਪਣੇ ਅੱਗੇ ਵਧੇ ਹੋਏ ਨੇ, ਪੁਲਿਸ ਪਿੱਛੇ ਵਾਪਸ ਜਾਣ ਲੱਗੀ।
ਕੋਈ ਨਹੀਂ, ਕੋਈ ਨਹੀਂ ਬਾਪੂ, ਕੋਈ ਨਹੀਂ।
ਆਓ, ਅੱਗੇ ਵਧੋ ਸਾਰੇ। ਆਓ ਤਰੀਕੇ ਨਾਲ ਨਹੀਂ ਚੱਲਣਾ, ਕੁੱਟ ਕੇ ਧੱਕੇ ਨਾਲ ਇਸੇ ਤਰੀਕੇ ਨਾਲ ਨਹੀਂ ਜ਼ਮੀਨਾਂ ਖੋਹਣਗੇ। ਅੱਜ ਤੱਕ ਪੰਜਾਬ ਦੇ ਵਿੱਚ ਆਪਣਾ ਇਤਿਹਾਸ ਆ, ਕਦੇ ਵੀ ਆਪਣੇ ਵਾਪਸ ਨਹੀਂ ਮੁੜੇ।
ਦੂਜੀ ਸਾਈਡ ਗੱਲਬਾਤ ਦਾ ਦੌਰ ਬਣਾਇਆ ਜਾ ਰਿਹਾ। ਦੇਖੋ, ਕਿਸਾਨਾਂ ਨੂੰ ਕਿੱਡਾ ਬੇਵਕੂਫ ਬਣਾਉਣ ਦੀ ਕੋਸ਼ਿਸ਼ ਆ ਜਿਹੜੀ ਉਰੇ ਕੀਤੀ ਜਾ ਰਹੀ ਹੈ।
ਤੇ ਇਸ ਤੋਂ ਬਾਅਦ ਪ੍ਰਸ਼ਾਸਨ
ਤੁਸੀਂ ਹੋ ਥੋੜੇ ਆ ਗਏ।
ਜੇ ਗੱਲ ਕਰਨੀ ਆ ਜਾਓ, ਗੱਲ ਤਾਂ ਕਰਦੇ ਨੇ।
ਗੱਲ ਉਦੋਂ ਕਰਾਂਗੇ ਜਦੋਂ ਜ਼ਮੀਨ 'ਚ ਪੈਰ ਪਵਾਉਂਗੇ। ਬਾਈ ਜੀ, ਬਹਿ ਕੇ ਕਰ ਲੈਂਦੇ, ਜ਼ਮੀਨ 'ਚ ਪੈਰ ਪਹਿਲਾਂ ਕਿਹਨੇ ਪਾਇਆ? ਬਾਈ ਜੀ, ਬਹਿ ਕੇ ਗੱਲ ਕਰ ਲੈ। ਨਹੀਂ ਨਹੀਂ, ਬਹਿ ਕੇ ਗੱਲ ਕਰਦੇ, ਬਹਿ ਕੇ ਗੱਲ ਕਰਦੇ। ਜੇ ਤੁਸੀਂ ਜ਼ਮੀਨ 'ਚ ਪਹਿਲਾਂ ਪੈਰ ਨਾ ਪਾਉਂਦੇ, ਹੁਣ ਹੱਥ ਧੱਕ ਕੇ ਪਿੱਛੇ ਨੂੰ ਨਾ ਤੱਕ ਤੁਹਾਡੇ ਕੋਲ ਗੱਲ ਦਾ ਜਵਾਬ ਹੈ ਨਹੀਂ। ਤੁਸੀਂ ਮੁੜ ਜਿਓ ਜੀ, ਫਿਰ ਤੁਸੀਂ ਮੁੜ ਜਿਓ। ਜ਼ਮੀਨਾਂ ਦਾ ਭੈਣੇ, ਇਹਨਾਂ ਕੋਲ ਗੱਲ ਦਾ ਜਵਾਬ ਹੀ ਹੈ ਨਹੀਂ।
ਤੇ ਗੋਲਿਆਂ ਨਾਲ ਮਰ ਜਾਂਗੇ, ਗੋਲੀਆਂ ਨਾਲ ਮਰ ਜਾਂਗੇ, ਸਾਡੀ ਕੁਰਬਾਨੀ ਹੋ ਜੂਗੀ।
ਕਾਰਪੋਰੇਟਾਂ ਦੇ ਪੱਖ 'ਚ ਖੜਨੇ ਵਾਲੇ ਤੇ ਇੱਥੋਂ ਦੀ ਸਰਕਾਰ ਨਾਲ ਰਲ ਕੇ ਚੱਲਣ ਵਾਲੀ ਇੱਥੋਂ ਦੀ ਅਫਸਰਸ਼ਾਹੀ ਹੁਣ ਗੱਲਬਾਤ ਦਾ ਬਹਾਨਾ ਬਣਾ ਰਹੀ ਹੈ।
ਅਸੀਂ ਰੋਜ਼ ਤਿਲ ਤਿਲ
ਤੇ ਕੁਝ ਦਿਨ ਪਹਿਲਾਂ ਕੱਲ ਕਿਸਾਨਾਂ ਨੇ ਪਹਿਲਾਂ ਜ਼ਮੀਨਾਂ 'ਚ ਧੱਕੇ ਨਾਲ ਪੈਰ ਪਾਇਆ ਤੇ ਫਿਰ ਉਹਨਾਂ ਨੂੰ ਚੱਕ ਕੇ ਥਾਣੇ ਲੈ ਕੇ ਗਏ ਆ। ਹੁਣ ਗੱਲਬਾਤ ਦਾ ਦੌਰ ਚਲਾਉਣ ਦਾ ਢੋਂਗ ਰਚਦੇ ਆ ਕਿਸਾਨਾਂ ਤੇ ਅਥਰੂ ਗੈਸ ਚਲਾ ਕੇ।
ਸਰ, ਤੁਸੀਂ ਪਿੱਛੇ ਹਟੋ, ਸਾਡੇ ਤਿੰਨ ਪਿੰਡਾਂ ਦਾ ਧੱਕਾ ਹੋਈ ਜਾਂਦਾ।
ਬਾਈ ਬਾਈ, ਤੁਸੀਂ ਆਪਦਾ ਬਾਈ ਬਾਈ, ਬਿੱਲੀ ਥੈਲਿਓਂ ਬਾਹਰ ਆ ਗਈ ਹੈ, ਕੋਈ ਫਾਇਦਾ ਨਹੀਂ ਇਹੋ ਜਿਹੀ ਭੂਤ ਕਰਨ ਦਾ। ਡਾਂਗ ਦੇ ਤੌਰ ਤੇ ਲੈਣਾ ਪਊਗਾ, ਡਾਂਗ ਹੀ ਚੱਲੂਗੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਘਟੀਆ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਲੋਕਾਂ ਦੇ ਅਥਰੂ ਗੈਸ ਸਿੱਟਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਗੱਲਬਾਤ ਦਾ ਝੂਠਾ ਬਹਾਨਾ ਲਾ ਕੇ ਕਿਸਾਨਾਂ ਦੇ ਅਥਰੂ ਗੈਸ ਦਾ ਗੋਲੇ ਸਿੱਟਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਕਿਸਾਨਾਂ ਤੇ ਲਾਠੀ ਚਾਰਜ ਸ਼ੁਰੂ ਕਰਤਾ ਹੈ। ਦੇਖੋ ਦੇਖੋ, ਕਿਸਾਨਾਂ ਨੂੰ ਕੁੱਟਿਆ ਜਾ ਰਿਹਾ। ਦੇਖੋ, ਬਜ਼ੁਰਗ ਨੂੰ ਉੱਪਰੋਂ ਹੇਠਾਂ ਸਿੱਟਿਆ ਇੱਥੋਂ ਦੀ ਪੁਲਿਸ ਨੇ। ਉਹ ਦੇਖੋ, ਸਾਡੇ ਬਜ਼ੁਰਗ ਨੂੰ ਹੇਠਾਂ ਸਿੱਟਿਆ, ਤੁਸੀਂ ਦੇਖ ਸਕਦੇ ਹੋ, ਬਜ਼ੁਰਗ ਨੂੰ ਹੇਠਾਂ ਸਿੱਟਿਆ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨੇ। ਬਾਪੂ ਉੱਠ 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 ਉੱਠ, ਕੀ ਗੱਲ ਹੋ ਗਈ ਬਾਈ? ਉੱਠ ਉੱਠ ਬਾਈ, ਰੋੜਾ ਦੇਖ ਕੇ ਮਾਰੀ। ਬਜ਼ੁਰਗ ਤੁਹਾਡੇ ਘਰੇ ਵੀ ਆ ਜਿਹਨੂੰ ਸਿੱਟਿਆ। ਪਛਤਾਏਗਾ ਮੁੜ ਕੇ, ਸਮਾਂ ਗੇਮ ਘਮਾਉਂਦਾ ਪਤਾ ਨਹੀਂ ਲੱਗਦਾ। ਬਾਈ ਰੋੜੇ ਮਾਰਦੇ ਉੱਤੋਂ ਫਿਰ ਐਵੇਂ ਵੱਜਣਗੇ, ਇਹਨਾਂ ਦੀ ਜ਼ਮੀਨ ਆਈ ਲੈ।
ਇਹ ਮਿਲਟਰੀ ਦੇ ਬੰਦੇ ਆ। ਦੇਖੋ ਜਨਾਬ, ਅਸੀਂ ਮਿਲਟਰੀ ਦੇ ਬੰਦੇ ਆ, ਤੁਹਾਡੇ ਕੇਸ ਚੱਲੂ।
ਬਾਪੂ ਆ ਜਾ, ਆ ਜਾ, ਚੱਲ ਚੱਲ।
ਫੌਜ ਰਾਹੀਂ ਕੇਸ ਚੱਲੂ।
ਦੇਖੋ, ਡਾਂਗਾ ਮਾਰ ਮਾਰ ਲਹੂ ਕੱਢਿਆ। ਬਾਈ ਲੈ ਕੇ ਜਾਈ। ਦੇਖੋ, ਲਾਠੀ ਚਾਰਜ ਕਿਸਾਨਾਂ ਤੇ ਕੀਤਾ। ਦੇਖੋ ਲਾਠੀ ਚਾਰਜ, ਦੇਖੋ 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 ਕਿਸ ਤਰ੍ਹਾਂ, ਦੇਖੋ ਕਿਸ ਤਰ੍ਹਾਂ ਲਾਠੀ ਚਾਰਜ। ਬਾਈ ਪਿੱਛੇ ਹੀ ਆ ਯਾਰ, ਆਏ ਕਿਵੇਂ ਆ ਤੂੰ? ਧੱਕ ਮਾਰ ਬਾਪੂ, ਮਾਰ ਮਾਰ ਮਾਰ। ਓਏ ਉਹਨੂੰ ਲੈ ਕੇ ਆ। ਦੇਖੋ, ਪੁਲਿਸ ਭਜਾਈ ਕਿਸਾਨਾਂ ਨੇ। ਦੇਖੋ, ਪੁਲਿਸ ਭਜਾਤੀ ਕਿਸਾਨਾਂ ਨੇ। ਦੇਖੋ ਦੇਖੋ, ਓ ਬਾਈ, ਓ ਬਾਈ ਨੂੰ ਪਾਸੇ ਕਰੀ, ਬਾਈ ਨੂੰ ਪਾਸੇ ਕਰਾਇਆ। ਕਿਸਾਨਾਂ ਨੇ ਪੁਲਿਸ ਦਬਿੱਲਤੀ ਹੈ। ਫਾਇਰ ਬ੍ਰਿਗੇਡ ਮੰਗਾ ਰੱਖਿਆ, ਦੇਖੋ ਤੁਸੀਂ। ਪਾਣੀ ਦੀਆਂ ਬੁਛਾੜਾਂ ਸਿੱਧੀਆਂ ਕਿਸਾਨਾਂ ਤੇ ਮਾਰੀਆਂ ਜਾ ਰਹੀਆਂ ਨੇ। ਬਾਈ ਥੋੜੀ ਆ ਪਾਣੀ। ਬਾਈ ਮੇਰਾ ਫੋਨ ਫੜੇਗਾ ਇੱਕ ਮਿੰਟ? ਮੈਂ ਲਾਈਵ ਚੱਲਦਾ ਏ, ਫੜੀ ਰੱਖ ਮਾੜਾ ਜਿਹਾ, ਘੁਮਾਈ ਨਾ ਹੀ ਰੱਖਿਓ। ਬਾਈ ਧੰਨਵਾਦ ਜੀ, ਛੱਡ ਦਿਓ। ਹੋਰ ਕਿਸਾਨਾਂ ਦੇ ਉੱਤੇ ਬੁਛਾੜਾਂ ਮਾਰੀਆਂ ਜਾ ਰਹੀਆਂ। ਦੇਖੋ ਬਾਈ, ਉੱਤੇ ਚੜ੍ਹ ਦੇ, ਇਹਦਾ ਮਰੋੜ ਕੁੰਡਾ ਜਿਹਾ ਕਿੱਥੋਂ ਮੁੜਦਾ। ਕਿਉਂ ਹੋ ਜੀ ਯਾਰ? ਆਓ ਦੇ ਕੀ ਸਿੱਟਦੇ ਆ ਫਿਰ, ਆਓ ਕੀ ਸਿੱਟਦੇ ਆ। ਮੈਂ ਕਿਹਾ ਯਾਰ ਮਾਰ ਹੀ ਦਿੱਤੇ, ਸਾਡਾ ਬਜ਼ੁਰਗ ਤੁਸੀਂ ਕੁੱਟਤਾ। ਮੈਂ ਕਿਹਾ ਯਾਰ ਅਸੀਂ, ਤੁਸੀਂ ਘਰੇ ਵਗ ਜਾਓ, ਸਾਡੀ ਜ਼ਮੀਨ 'ਚ ਚਲੇ ਜਾਣ ਦੋ।
ਤੇ ਮਾਰੂ ਡਾਂਗ ਉੱਤੇ ਵਾਂਗੂ ਆਖੀ ਨਾ।
ਉਹ ਯਾਰ ਰੋੜੇ ਮਾਰ।
ਓਏ ਉਹ ਗੰਨ ਜੀ ਮੁੜਦੀ ਕਿੱਥੋਂ, ਉੱਤੇ ਚੜਨਾ ਪੈਣਾ ਯਾਰ।
ਭਾਈ ਪੁਲਿਸ ਹੁਣ ਅੱਗੇ ਵਧੂਗੀ, ਇਸ ਕਰਕੇ ਇਕਜੁੱਟ ਹੋ ਕੇ ਖੜ ਕੇ ਹਟ ਜਾਓ। ਬਦਲ ਨਹੀਂ ਜਿਹੜੇ ਪੁਲਿਸ ਵਾਲੇ ਅੱਗੇ ਬਈ ਆਪਾਂ ਨੇ
ਬਾਈ
ਜਿਹੜੇ ਪਿੱਛੇ ਖੜੇ ਨੇ ਮੇਰੇ ਵੀਰ, ਉਹ ਸਾਰਿਆਂ ਨੂੰ ਬੇਨਤੀ ਕਰਦੇ ਵੀ ਅੱਗੇ ਆ ਜਾਓ ਸਾਰੇ। ਆ ਸਾਡੇ ਬਜ਼ੁਰਗ, ਸਾਡੇ ਬਾਪੂ ਸਾਰੇ ਅੱਗੇ ਖੜੇ ਨੇ।
ਦੇਖੋ police ਪ੍ਰਸ਼ਾਸਨ
ਨੌਜਵਾਨਾਂ ਨੂੰ ਬੇਨਤੀ ਕਰਦੇ ਵੀ ਸਾਰੇ ਅੱਗੇ ਆ ਜਾਓ।
ਪਾਣੀ ਦੀਆਂ ਬੁਛਾੜਾਂ ਜਿਹੜੀਆਂ ਉਹ ਮਾਰ।